ਫਿਰ ਮੈਂ ਮਾਸੀ ਨੂੰ ਬੁਲਾਊਂਗਾ। ਇਸ ਲਿਖਤ ਨੂੰ ਸੁਣੋ ਮੇਰੀ ਆਵਾਜ਼ 'ਚ। ਇੱਕ ਵਾਰ ਰੇਲਵੇ ਵਿੱਚ ਨੌਕਰੀ ਲਈ ਇੰਟਰਵਿਊ ਦੇਣ ਗਏ ਉਮੀਦਵਾਰ ਤੋਂ ਇੰਟਰਵਿਊ ਵਿੱਚ ਪੁੱਛਿਆ ਗਿਆ ਕਿ ਦੋ ਗੱਡੀਆਂ ਨੂੰ ਇੱਕੋ ਲਾਈਨ 'ਤੇ ਆਉਂਦਿਆਂ ਦੇਖ ਤੂੰ ਕੀ ਕਰੇਂਗਾ? ਉਮੀਦਵਾਰ ਨੇ ਕੁਝ ਸੋਚ ਕੇ ਜਵਾਬ ਦਿੱਤਾ, ਮੈਂ ਟਰੈਕ ਯਾਨੀ ਕਿ ਕਾਂਟਾ ਬਦਲਣ ਵਾਲੇ ਮੁਲਾਜ਼ਮ ਨੂੰ ਤੁਰੰਤ ਸੂਚਿਤ ਕਰਾਂਗਾ। ਇੰਟਰਵਿਊ ਲੈਣ ਵਾਲੇ ਨੇ ਫਿਰ ਪੁੱਛਿਆ ਕਿ ਜੇ ਉਹ ਆਪਣੀ ਡਿਊਟੀ ਵਾਲੀ ਥਾਂ 'ਤੇ ਨਾ ਹੋਵੇ ਤਾਂ ਫਿਰ ਤੂੰ ਕੀ ਕਰੇਂਗਾ? ਉਮੀਦਵਾਰ ਨੇ ਕਿਹਾ, ਮੈਂ ਤੁਰੰਤ ਸਟੇਸ਼ਨ ਮਾਸਟਰ ਨੂੰ ਸੂਚਿਤ ਕਰਾਂਗਾ। ਫਿਰ ਅਗਲਾ ਸਵਾਲ ਆਇਆ ਕਿ ਜੇ ਉਹ ਵੀ ਛੁੱਟੀ 'ਤੇ ਹੋਵੇ ਫੇਰ? ਉਮੀਦਵਾਰ ਸੋਚੀਂ ਪੈ ਗਿਆ ਤੇ ਫਿਰ ਸੋਚ ਕੇ ਬੋਲਿਆ ਕਿ ਮੈਂ ਲਾਲ ਕੱਪੜਾ ਲਹਿਰਾ ਕੇ ਡਰਾਈਵਰ ਨੂੰ ਚੌਕਸ ਕਰਨ ਦੀ ਕੋਸ਼ਿਸ਼ ਕਰਾਂਗਾ। ਫਿਰ ਉਸ ਤੋਂ ਪੁੱਛਿਆ ਗਿਆ, ਮੌਕੇ 'ਤੇ ਉੱਥੇ ਲਾਲ ਕੱਪੜਾ ਵੀ ਕਿਧਰੋਂ ਨਾ ਮਿਲੇ ਤਾਂ ਕੀ ਕਰੇਂਗਾ? ਨੌਕਰੀ ਦੇ ਉਮੀਦਵਾਰ ਨੇ ਕਿਹਾ, ਅੰਤ ਜਦੋਂ ਮੈਂ ਸਮਝ ਲਵਾਂਗਾ ਕਿ ਤੁਹਾਡੀ ਇੱਛਾ ਹਰ ਹਾਲਤ ਵਿੱਚ ਦੋਵਾਂ ਰੇਲਾਂ ਨੂੰ, ਗੱਡੀਆਂ ਨੂੰ ਯਾਨੀ ਕਿ ਭਿੜਾਉਣ ਦੀ, ਟੱਕਰ ਕਰਾਉਣ ਦੀ ਹੈ, ਤਾਂ ਮੈਂ ਆਪਣੀ ਮਾਸੀ ਨੂੰ ਬੁਲਾ ਲਵਾਂਗਾ। ਇੰਟਰਵਿਊ ਕਰਤਾ ਨੇ ਬੜੇ ਅਚੰਭੇ ਨਾਲ ਪੁੱਛਿਆ, ਤੇਰੀ ਮਾਸੀ ਆ ਕੇ ਕੀ ਕਰੂਗੀ? ਉਮੀਦਵਾਰ ਨੇ ਕਿਹਾ, ਕਰਨਾ ਤਾਂ ਉਹਨੇ ਕੁਛ ਨਹੀਂ, ਪਰ ਉਹਨੂੰ ਟ੍ਰੇਨਾਂ ਭਿੜਦੀਆਂ ਦੇਖਣ ਦਾ ਬਹੁਤ ਸ਼ੌਂਕ ਹੈ। ਸਾਰੇ ਮੁਹੱਲੇ 'ਚ ਕਿਧਰੇ ਦੋ ਜਨਾਨੀਆਂ ਭਿੜਦੀਆਂ ਹੋਣ ਤਾਂ ਉਹ ਘੰਟਿਆਂ ਬੱਧੀ ਦੇਖਦੀ ਰਹਿੰਦੀ ਹੈ। ਧੰਨਵਾਦ। ਬੜਵਕਤ ਦੇ ਫੇਸਬੁੱਕ ਪੇਜ ਤੋਂ ਇਸ ਲਿਖਤ ਦਾ ਪੰਜਾਬੀ ਰੂਪ ਕੀਤਾ ਸੀ ਰਣਜੀਤ ਲਹਿਰਾ ਜੀ ਨੇ।